ਥੋੜ੍ਹੇ ਦਿਨ ਪਹਿਲਾਂ ਮੈਂ ਗੱਲ ਕੀਤੀ ਸੀਗੀ ਕਿ ਆਪਾਂ ਇੱਕ ਵੀਡੀਓ ਬਣਾਉਣੀ ਆ ਪੰਜਾਬੀ ਭਾਸ਼ਾ 'ਤੇ ਬੋਲਣ ਅਤੇ ਲਿਖਣ 'ਤੇ। ਪਹਿਲਾਂ ਜਿਹੜੇ ਪਿੰਡਾਂ ਦੇ ਵਿੱਚ ਜਵਾਕ ਪੜ੍ਹਨ ਜਾਂਦੇ ਸੀਗੇ, ਬੱਚੇ ਪੜ੍ਹੇ ਨੇ ਜਾਂ ਅਸੀਂ ਪੜ੍ਹੇ ਹਾਂ, ਉਹਨਾਂ ਨੂੰ ਵੱਡੀ ਸਮੱਸਿਆ ਆਉਂਦੀ ਸੀ ਅੰਗਰੇਜ਼ੀ ਦੀ, ਇੰਗਲਿਸ਼ ਭਾਸ਼ਾ ਦੀ ਬੋਲਣ ਲਿਖਣ ਅਤੇ ਪੜ੍ਹਨ ਦੇ ਵਿੱਚ। ਉਸ ਸਮੇਂ ਦੌਰਾਨ ਜਿਹੜਾ ਪਿੰਡਾਂ ਦੇ ਬੱਚਿਆਂ ਦਾ ਰੁਝਾਨ ਵਧਿਆ, ਇੰਗਲਿਸ਼ ਮੀਡੀਅਮ ਵੱਲ ਵੱਧ ਗਿਆ, ਕਿਉਂਕਿ ਇਸ ਸਮੇਂ ਦੀ ਉਹ ਜ਼ਰੂਰਤ ਸੀਗੀ ਅਤੇ ਆਪਾਂ ਬੱਚੇ ਇੰਗਲਿਸ਼ ਮੀਡੀਅਮ ਦੇ ਵਿੱਚ ਲਾ ਤੇ। ਪਰ ਉਹਦਾ ਵੱਡਾ ਨੁਕਸਾਨ ਕੀ ਹੋਇਆ, ਜਿਹੜੇ ਸ਼ਹਿਰਾਂ ਦੇ ਵਿੱਚ ਬੱਚੇ ਪੜ੍ਹਨ ਆਏ, ਸਕੂਲ ਦੀ ਜਿਹੜੀ ਮੈਨੇਜਮੈਂਟ ਸੀਗੀ ਜਾਂ ਸਕੂਲ ਦੇ ਵਿੱਚ ਜਿਹੜਾ ਢਾਂਚਾ ਸੀਗਾ, ਜਿਹੜੇ ਟੀਚਰ ਸੀਗੇ, ਉਹਨਾਂ ਨੇ ਸਕੂਲਾਂ ਦੇ ਵਿੱਚ ਇੰਗਲਿਸ਼ ਅਤੇ ਹਿੰਦੀ ਬੋਲਣੀ ਲਾਜ਼ਮੀ ਕਰਤੀ। ਉਹਦਾ ਜਿਹੜਾ ਵੱਡਾ ਨੁਕਸਾਨ ਹੋਇਆ ਕਿ ਜਿਹੜੇ ਬੱਚੇ ਸੀਗੇ ਉਹ ਪੰਜਾਬੀ ਲਿਖਣੀ ਪੜ੍ਹਨੀ ਭੁੱਲ ਗਏ। ਬੱਚਿਆਂ ਦਾ ਜ਼ਿਆਦਾ ਰੁਝਾਨ ਇੰਗਲਿਸ਼ ਵੱਲ ਹੋ ਗਿਆ। ਵਧੀਆ ਗੱਲ ਹੋ ਗਈ, ਪਰ ਇੰਗਲਿਸ਼ ਜਿਹੜੀ ਘਾਟ ਸੀ ਉਹ ਪੂਰੀ ਹੋ ਗਈ, ਪਰ ਕਿਤੇ ਨਾ ਕਿਤੇ ਇੱਕ ਵੱਡਾ ਆਪਾਂ ਨੂੰ ਘਾਟਾ ਪੈ ਗਿਆ, ਪੰਜਾਬੀ ਭਾਸ਼ਾ ਨੂੰ ਘਾਟਾ ਪੈ ਗਿਆ ਕਿ ਰੌਲਾ ਪੈਂਦਾ ਸੀ ਕਿ ਪੰਜਾਬੀ ਆ ਜਿਹੜੀ ਉਹ ਪੰਜਾਬ ਦੇ ਵਿੱਚ ਘਟਦੀ ਜਾ ਰਹੀ ਆ। ਉਹ ਪਹਿਲਾਂ ਲੱਗਦਾ ਹੁੰਦਾ ਸੀਗਾ, ਮੈਨੂੰ ਆਪ ਨੂੰ ਲੱਗਦਾ ਹੁੰਦਾ ਸੀਗਾ ਵੀ ਕਿ ਏਡੀ ਗੱਲ ਨਹੀਂ ਕਿ ਪੰਜਾਬ ਵਾਲੇ ਪੰਜਾਬੀ ਕਿਵੇਂ ਭੁੱਲ ਜਾਣਗੇ, ਪਰ ਹੁਣ ਇਹ ਮੈਨੂੰ ਦੇਖ ਕੇ ਪਹਿਲਾਂ ਮਹਿਸੂਸ ਕੀਤਾ ਮੈਂ, ਇਹ ਮੈਂ ਹੋਇਆ ਮੇਰੇ ਨਾਲ, ਮੈਂ ਦੇਖਿਆ ਕਿ ਬੱਚੇ ਵਾਕਈ ਪੰਜਾਬੀ ਤੋਂ ਜਿਹੜਾ ਮੂੰਹ ਮੋੜ ਗਏ, ਔਖ ਮੰਨਣ ਲੱਗ ਗਏ। ਉਹਨਾਂ ਜਿਹੜੀ ਵੋਕੈਬਲਰੀ ਆ ਇੰਗਲਿਸ਼ ਦੇ ਵਿੱਚ, ਜਿਹੜਾ ਸ਼ਬਦ ਕੋਸ਼ ਉਹਨਾਂ ਕੋਲ ਜ਼ਿਆਦਾ ਹੋ ਗਏ, ਪੰਜਾਬੀ ਦੇ ਲਫ਼ਜ਼ ਹੀ ਨਹੀਂ ਹੈਗੇ ਉਹਨਾਂ ਕੋਲ, ਕਿਉਂਕਿ ਉਹਨਾਂ ਨੂੰ ਪੜ੍ਹਾਇਆ ਹੀ ਨਹੀਂ ਗਿਆ। ਇਹਦਾ ਇੱਕ ਹੱਲ ਮੈਂ ਅੱਜ ਦੱਸਣ ਲੱਗਿਆ। ਜੇਕਰ ਪੰਜਾਬੀ ਦੇ ਵਿੱਚ ਪਕੜ ਆਪਾਂ ਕਰਨੀ ਆ ਬੱਚਿਆਂ ਦੀ, ਤਾਂ ਆਪਣੇ ਘਰਾਂ ਵਿੱਚ ਹੱਲ ਇੱਕ ਇਹ ਕਰੋ ਕਿ ਹਰ ਜਿਹੜਾ ਪਰਿਵਾਰ ਆ ਪੰਜਾਬੀ, ਜੇਕਰ ਤੁਹਾਡੇ ਜਿਹੜੇ ਬੱਚੇ ਨੇ ਉਹ ਇੰਗਲਿਸ਼ ਮੀਡੀਅਮ ਸਕੂਲ ਦੇ ਵਿੱਚ ਪੜ੍ਹਦੇ ਨੇ, ਇੰਗਲਿਸ਼ ਸਿੱਖਦੇ ਨੇ, ਬੋਲਦੇ ਨੇ, ਵਧੀਆ ਗੱਲ ਆ, ਪਰ ਜੇਕਰ ਪੰਜਾਬੀ ਦਾ ਹੱਲ ਕੱਢਣਾ ਤਾਂ ਆਪਣੇ ਘਰਾਂ ਦੇ ਵਿੱਚ ਪੰਜਾਬੀ ਅਖਬਾਰ ਲਗਵਾਓ ਜ਼ਰੂਰ। ਪੰਜਾਬੀ ਅਖਬਾਰ ਲਵਾਉਣ ਦੇ ਨਾਲ ਤੁਹਾਨੂੰ ਇਹ ਬਣਨਾ ਕਿ ਇੱਕ ਤਾਂ ਉਹਨਾਂ ਨੂੰ ਜਿਹੜੇ ਚਲੰਤ ਮਾਮਲਿਆਂ ਬਾਰੇ, ਦੇਸ਼ ਦੁਨੀਆ ਵਿੱਚ ਕੀ ਹੋ ਰਿਹਾ ਉਹਦੇ ਬਾਰੇ ਉਹਨਾਂ ਨੂੰ ਜਾਣਕਾਰੀ ਮਿਲੂ, ਉਹਨਾਂ ਦੀ ਰੁਚੀ ਬਣੂ, ਪੜ੍ਹਨ ਦੀ ਰੁਚੀ ਬਣੂ, ਉਹ ਅੱਗੇ ਸਾਹਿਤ ਕਿਤਾਬਾਂ, ਕਹਾਣੀਆਂ ਵਗੈਰਾ ਪੜ੍ਹਨਗੇ, ਸਿੱਖ ਇਤਿਹਾਸ, ਆਪਣੇ ਇਤਿਹਾਸ ਨਾਲ ਜੁੜਨਗੇ। ਇਸ ਤੋਂ ਇਲਾਵਾ ਜਿਹੜੀ ਪੰਜਾਬੀ ਆ, ਪੰਜਾਬੀ ਜਿਹੜੇ ਲਫ਼ਜ਼ ਨੇ ਆਪਾਂ ਨੂੰ ਕਿਤਾਬਾਂ 'ਚੋਂ ਨਹੀਂ ਮਿਲਦੇ, ਅਖਬਾਰਾਂ ਦੇ ਵਿੱਚ ਆਪਾਂ ਨੂੰ ਲੱਭ ਜਾਂਦੇ ਨੇ ਅਤੇ ਆਪਾਂ ਨਾਲ ਜਿਹੜੀ ਸੋਚਣ ਸ਼ਕਤੀ ਆ ਉਹ ਪੰਜਾਬੀ ਨੂੰ ਪ੍ਰਭਾਵਿਤ ਕਰੂਗੀ। ਉਹਦੇ ਵਿੱਚ ਆਪਣਾ ਹੌਲੀ ਹੌਲੀ ਜਿਹੜਾ ਪ੍ਰਭਾਵ ਆ ਇੰਗਲਿਸ਼ ਤੋਂ ਘੱਟ ਕੇ ਪੰਜਾਬੀ 'ਚ ਆਊ। ਆਪਣਾ ਜਿਹੜਾ ਬੱਚਾ ਉਹ ਪੰਜਾਬੀ ਦੇ ਵਿੱਚ ਕਦੇ ਕਮਜ਼ੋਰ ਨਹੀਂ ਰਹੂਗਾ। ਸੋ ਕੋਸ਼ਿਸ਼ ਕਰਿਓ, ਕਿਉਂਕਿ ਜਿਹੜਾ ਅਖਬਾਰਾਂ ਹੁੰਦੀਆਂ ਨੇ ਨਾ ਜੀ, ਇਹਦੇ ਵਿੱਚ ਇਹਨਾਂ ਦੇ ਦਿਨ ਬਾਏ ਦਿਨ ਦੇ ਅੰਕ ਹੁੰਦੇ ਨੇ। ਜਿਵੇਂ ਧਰਮ ਵਿਰਸਾ ਛਪਦਾ ਹੁੰਦਾ, ਜਿਹਦੇ ਧਰਮ ਬਾਰੇ ਦੱਸਿਆ ਜਾਂਦਾ, ਚਲੰਤ ਮਾਮਲੇ ਜਿਵੇਂ ਰਾਜਨੀਤਿਕ ਸ਼ਾਸਤਰ ਤੌਰ 'ਤੇ ਰਾਜਨੀਤਿਕ ਦੱਸਿਆ ਜਾਂਦਾ। ਅੱਗੇ ਐਤਵਾਰ ਨੂੰ ਬੱਚਿਆਂ ਲਈ ਇੱਕ ਵਿਸ਼ੇਸ਼ ਅਜੀਤ ਅਖਬਾਰ ਦੇ ਵਿੱਚ ਆਉਂਦਾ ਹੁੰਦਾ ਸੀਗਾ, ਜਿਹਦੇ ਵਿੱਚ ਸੰਡੇ ਮੈਗਜ਼ੀਨ, ਜਿਹਦੇ ਵਿੱਚ ਗੁਗਲੀ ਸ਼ਾਇਦ ਸਾਰਿਆਂ ਨੇ ਦੇਖੀ ਪੜ੍ਹੀ ਹੋਊ। ਸੋ ਰੁਚੀ ਪੈਦਾ ਹੁੰਦੀ ਹੈ ਜਿਹੜੀ ਅਖਬਾਰਾਂ ਦੇ ਨਾਲ ਪੰਜਾਬੀ ਭਾਸ਼ਾ ਦੇ ਵਿੱਚ ਪਕੜ ਆਪਾਂ ਬੱਚਿਆਂ ਦੀ ਕਰਨੀ ਆ, ਤਾਂ ਆਪਣੇ ਘਰਾਂ ਦੇ ਵਿੱਚ ਪੰਜਾਬੀ ਅਖਬਾਰ ਜ਼ਰੂਰ ਲਗਾਓ। ਇਹਦੇ ਨਾਲ ਜਿਹੜਾ ਬੱਚਾ ਜਿਹੜਾ ਪੰਜਾਬੀ ਦੇ ਜਿਹੜੇ ਸ਼ਬਦਕੋਸ਼ ਨੇ, ਪੰਜਾਬੀ ਦੇ ਲਫ਼ਜ਼ਾਂ ਦੀ ਉਹਦੇ ਕੋਲ ਗਿਣਤੀ ਘੱਟ ਰਹੀ ਆ, ਉਹਦੇ ਵਿੱਚ ਬਹੁਤ ਵੱਡੀ ਮਦਦ ਮਿਲੂਗੀ। ਇਸ ਤੋਂ ਇਲਾਵਾ ਸਕੂਲਾਂ ਵਿੱਚ ਪੜ੍ਹਨ ਤੋਂ ਇਲਾਵਾ ਜਦੋਂ ਬੱਚੇ ਫਰੀ ਹੁੰਦੇ ਨੇ, ਕਈ ਬੱਚੇ ਕੀ ਕਰਦੇ ਆ, ਫੋਨ ਲੈ ਕੇ ਬਹਿ ਜਾਂਦੇ ਆ। ਉਹਨਾਂ ਦਾ ਹੱਲ ਇਹ ਆ ਕਿ ਆਪਣੇ ਪਿੰਡਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਅੰਦਰ ਗੁਰਬਾਣੀ ਦੀ ਸੰਥਿਆ ਕਰਵਾਈ ਜਾਂਦੀ ਆ। ਕੋਸ਼ਿਸ਼ ਕਰਿਓ ਕਿ ਬੱਚਿਆਂ ਨੂੰ ਗੁਰੂ ਘਰ ਭੇਜਣਾ ਵੀ ਜ਼ਰੂਰੀ ਆਪਣਾ, ਕਿਉਂਕਿ ਜਿਹੜੀ ਗੁਰਮੁਖੀ ਆ, ਪੰਜਾਬ ਦੇ ਵਿੱਚ ਗੁਰਮੁਖੀ ਲਿਪੀ ਵਰਤੀ ਜਾਂਦੀ ਹੈ ਚੜ੍ਹਦੇ ਪੰਜਾਬ 'ਚ, ਲਹਿੰਦੇ ਪੰਜਾਬ ਦੇ ਵਿੱਚ ਸ਼ਾਹਮੁਖੀ ਵਰਤੀ ਜਾਂਦੀ ਆ। ਗੁਰਮੁਖੀ ਦੇ ਨਾਲ ਪਕੜ ਨੂੰ ਆਪਾਂ ਮਜ਼ਬੂਤ ਕਰਨ ਲਈ ਗੁਰੂ ਘਰਾਂ ਦੇ ਵਿੱਚ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਵੀ ਕਰਵਾਈਏ। ਬੱਚਿਆਂ ਦੇ ਵਿੱਚ ਪੜ੍ਹਨ ਦੀ ਰੁਚੀ ਪੈਦਾ ਕਰਨ ਦੇ ਲਈ, ਬੱਚਿਆਂ ਨੂੰ ਪੰਜਾਬੀ ਦੇ ਆਪਾਂ ਮਾਹਰ ਬਣਾਉਣ ਦੇ ਲਈ ਇਹਨਾਂ ਗੱਲਾਂ ਜ਼ਰੂਰ ਧਿਆਨ ਰੱਖਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਜਿਹੜਾ ਆਪਣਾ ਪੰਜਾਬੀ ਦੇ ਵਿੱਚ ਬੱਚੇ ਪਛੜ ਰਹੇ ਨੇ, ਉਹਨਾਂ ਨੂੰ ਮਦਦ ਮਿਲ ਸਕੇ। ਧੰਨਵਾਦ ਜੀ।